ਜੇਕਰ ਇਸ ਜੰਗ ਦੇ ਵਿੱਚ ਪੰਜਾਬ 'ਚੋਂ ਇਹ ਆਵਾਜ਼ ਉੱਠ ਰਹੀ ਆ ਕਿ ਵੀ ਜੰਗ ਨਹੀਂ ਅਮਨ ਚਾਹੀਦਾ, ਤਾਂ ਇਸ ਨੂੰ ਜੀ ਵਿਦਰੋਹ ਵਜੋਂ ਹੈ, ਦੂਜੇ ਮੁਲਕ ਦੀ ਬੋਲੀ ਵਜੋਂ ਦੇਖਿਆ ਜਾਂਦਾ।
ਹੂੰ।
ਪੰਜਾਬ ਤੋਂ ਵੱਧ ਕੁਰਬਾਨੀਆਂ ਦਾ ਇਤਿਹਾਸ ਕਿਹਦੇ ਕੋਲ ਆ ਵਿਜੇ ਜੀ?
ਜੀ।
ਪੰਜਾਬ ਤੋਂ ਵੱਧ ਆਪਾ ਵਾਰਨ ਵਾਲਾ ਇਤਿਹਾਸ ਕਿਹਦੇ ਕੋਲ ਆ?
ਹੂੰ।
ਆਪਣੇ ਟੋਟੇ ਕਰਾਉਣ ਵਾਲਾ ਇਤਿਹਾਸ ਕਿਹਦੇ ਕੋਲ ਹੈ?
ਹੂੰ।
ਤੇ ਤਾਂ ਵੀ ਚੜ੍ਹਦੀ ਕਲਾ ਦਾ ਜੈਕਾਰਾ ਸਾਡੇ ਕੋਲ।
ਜੀ।
ਤੇ ਇਸ ਫੌਜ ਦੇ ਵਿੱਚ ਸਭ ਤੋਂ ਵੱਧ ਪੁੱਤ ਭੇਜਣ ਵਾਲਾ ਸੂਬਾ ਕਿਹੜਾ? ਪੰਜਾਬ ਤੇ ਹਰਿਆਣਾ, ਹਿਮਾਚਲ ਵੀ ਉਹਦੇ ਵਿੱਚ ਸ਼ਾਮਲ ਹੈ, ਇਸ ਖੇਤਰ ਚੋਂ ਜਾਂਦੇ ਨੇ।
ਜੀ। ਹੂੰ। ਹੂੰ।
ਪਰ ਜਮਨਾ ਪਾਰ ਤੋਂ ਇਸ ਨੂੰ ਜਿੱਤ ਵਜੋਂ ਦੇਖਿਆ ਜਾ ਰਿਹਾ, ਪਰ ਜਮਨਾ ਦੇ ਆਰ ਤੋਂ ਇਸ ਫਿਕਰ ਤੋਂ ਦੇਖਿਆ ਜਾ ਰਿਹਾ, ਕਿਉਂਕਿ ਅਸੀਂ ਸਰਹੱਦੀ ਸੂਬੇ ਹਾਂ, ਅਸੀਂ ਸਰਹੱਦ ਤੇ ਬੈਠੇ ਹਾਂ।
ਹੂੰ। ਹਾਂਜੀ।
ਅੱਜ ਸਥਿਤੀ ਇਹ ਆ, ਜੰਮੂ ਕਸ਼ਮੀਰ ਦੇ ਖੇਤਰ ਦੇ ਵਿੱਚ ਐਲ ਓ ਸੀ ਦੇ ਨੇੜਲੇ ਲੋਕ ਆਪਣੇ ਬੱਚਿਆਂ ਨੂੰ ਦੂਰ ਪਾਰ ਕਿਸੇ ਰਿਸ਼ਤੇਦਾਰਾਂ ਕੋਲ ਭੇਜ ਰਹੇ ਨੇ, ਆਪਣਾ ਸਮਾਨ ਛੱਡ ਕੇ ਪੈਦਲ ਕਿਤੇ ਲਈ ਨਿਕਲ ਰਹੇ ਨੇ, ਕੋਈ ਖੱਚਰ ਤੋਰੀ ਫਿਰਦਾ, ਤੇ ਪੰਜਾਬ ਦੇ ਸਰਹੱਦੀ ਪਿੰਡਾਂ ਨੇ ਟਰੈਲੀਆਂ ਲੱਦ ਕੇ ਆਪਣੇ ਭਰੇ ਘਰ ਛੱਡ ਦਿੱਤੇ ਨੇ।
ਹੂੰ। ਹੂੰ।
ਉਸ ਸਮੇਂ ਜਦੋਂ ਹਜੇ ਅਨਾਜ ਘਰੇ ਆਇਆ, ਪਤਾ ਨਹੀਂ ਉਹ ਸਾਂਭਿਆ ਕਿ ਨਹੀਂ ਸਾਂਭਿਆ, ਢੋਲਾਂ 'ਚ ਕਣਕ ਪਾਈ ਹੈ ਕਿ ਨਹੀਂ ਪਾਈ, ਤੇ ਉਹ ਇੱਕ ਸਾਲ ਦੀ ਪੂਰੀ ਕਣਕ ਹੁੰਦੀ ਹੈ ਜਿਹਦੇ ਨਾਲ ਚੁੱਲ੍ਹਾ ਮਘਣਾ, ਰੋਟੀ ਪੱਕਣੀ ਹੈ।
ਜੀ। ਹੂੰ।
ਤੇ ਹੁਣ ਜਿੱਥੇ ਨੂੰ ਉਹ ਤੋਰੇ ਨੇ ਟੱਪਰੀ ਵਾਸੀ ਬਣਾ ਕੇ, ਪਤਾ ਨਹੀਂ ਉਰੇ ਸ਼ਾਇਦ ਆਦਤ ਪੈ ਗਈ ਹੈ ਉਹਨਾਂ ਲੋਕਾਂ ਨੂੰ। ਇਹਦੇ ਵਿੱਚੋਂ ਸਾਡੀ ਦੇਸ਼ ਭਗਤੀ ਪਰਖੀ ਜਾਂਦੀ ਹੈ ਫਿਰ।
ਹੂੰ।
ਇਹ ਇਹ ਫਿਰ ਪੀੜ ਨਹੀਂ ਹੈ ਪੰਜਾਬੀਆਂ ਨੂੰ ਜਾਂ ਕਸ਼ਮੀਰ ਘਾਟੀ ਦੇ ਲੋਕਾਂ ਨੂੰ। ਔਰ ਇਹ ਵੀ ਸਾਰਿਆਂ ਨੂੰ ਪਤਾ ਹੈ ਕਿ ਜੇ ਕੱਲ੍ਹ ਨੂੰ ਫੌਜ ਦੀ ਪਿੱਠ ਤੇ ਖੜਨਾ ਪਿਆ ਤਾਂ ਇਹੀ ਪੰਜਾਬ ਖੜੂਗਾ, ਇਹੀ ਹਰਿਆਣਾ ਖੜੂਗਾ, ਲੰਗਰ ਲਾਉਣ ਵੀ ਇਹਨਾਂ ਨੇ ਨਿਕਲਣਾ ਹੈ ਨਾ, ਉਹਨਾਂ ਦੇ ਪਰਿਵਾਰ ਬੱਚੇ ਸਾਂਭਣ ਵੀ ਇਹਨਾਂ ਨੇ ਨਿਕਲਣਾ।
ਜੀ। ਹੂੰ।
ਕੀਬੋਰਡ ਤੇ ਬੈਠ ਕੇ ਲਿਖਣਾ ਹੈ ਨਾ ਬਹੁਤ ਆਸਾਨ ਹੈ, ਹੈ ਨਾ, ਭਾਰਤ ਮਾਤਾ ਦੀ ਜੈ, ਤੇ ਜੈ ਲਈ ਮੈਦਾਨ 'ਚ ਉਤਰਨਾ ਬਹੁਤ ਔਖਾ ਹੈ।